ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਤੇ ਉੱਥੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗੂਵੈਰ ਸਿੰਘ ਦਾ ਇੱਕ ਵੱਡਾ ਅਭਿਆਨ ਸਾਹਮਣੇ ਆਇਆ ਤੇ ਸਰਕਾਰਾਂ ਤੇ ਫਿਰ ਤੋਂ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੱਸਦੀ ਹੈ ਕਿ ਉਹਨਾਂ ਨੇ ਕਿਹਾ ਕਿ 32 ਸਾਲਾਂ ਨੂੰ ਲੈ ਕੇ ਹਜੇ ਤੱਕ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੇ ਆ ਤੇ ਜੇ ਕਾਫੀ ਸਮਾਂ ਹੋ ਗਿਆ ਹੈ ਤੇ ਸਿੰਘ ਜਥੇਬੰਦੀਆਂ ਹਜੇ ਤੱਕ ਜੇਲ੍ਹ ਦੇ ਵਿੱਚ ਬੰਦ ਨੇ ਤੇ ਕੋਈ ਵੀ ਰਿਹਾਈ ਹੈ ਜਿਹੜੇ ਤੱਕ ਹਜੇ ਤੱਕ ਸਿੰਘਾਂ ਨੂੰ ਨਹੀਂ ਮਿਲੀ ਤੇ ਜਿਸ ਲੈ ਕੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਜਿਹੜੇ ਸਾਡੇ ਸਿੱਖ ਜਥੇਬੰਦੀਆਂ ਆ ਉਹ ਬਾਹਰ ਆਉਣ ਤੇ ਜਿਸ ਤੋਂ ਬਾਅਦ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਬਾਰ-ਬਾਰ ਸਿੱਖ ਜਥੇਬੰਦੀਆਂ ਦੇ ਨਾਲ ਸ਼ਰੀਆਮ ਜਿਹੜੀਆਂ ਕਿ ਡੁੰਗੀਆਂ ਸਾਜ਼ਿਸ਼ਾਂ ਰਚ ਰਹੀਆਂ ਨੇ ਤੇ ਇੱਕ ਵਾਰ ਫਿਰ ਤੋਪ ਪਲਟਬਾਰ ਕਰਦੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੂਵ ਸਿੰਘ ਨਜ਼ਰ ਆਏ ਤੇ ਦੂਜੇ ਪਾਸੇ ਉਹਨਾਂ ਨੇ ਬੱਦੀ ਸਿੰਘਾਂ ਦੀ ਰਿਹਾਈ ਦਾ ਜਿਹੜੀ ਕਿ ਮੰਗ ਕੀਤੀ ਤੇ ਜਿਸ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਦੇ ਹੱਕ ਦੇ ਵਿੱਚ ਜਥੇਦਾਰ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ ਖਾਲਸਾ ਪੰਥ ਦੇ ਨਾਲ ਸਿੱਖ ਪੰਥ ਦੇ ਨਾਲ ਇੱਕ ਬਹੁਤ ਵੱਡੀ ਨਾ ਇਨਸਾਫ਼ ਦੀ ਭਾਰਤੀ ਅਧੂਮਤ ਵੱਲੋਂ ਕੀਤੀ ਜਾ ਰਹੀ ਹੈ ਪਰ ਹੁਚਰਾਂ ਵਿੱਚ ਹੀ ਅਰਦਾਸ ਕੀਤੀ ਗਈ ਹੈ ਕਿ ਸਤਿਗੁਰੂ ਦੀ ਕਿਰਪਾ ਕਰਨ ਜੋ ਦੁਹਾਗਿਆਂ ਤੋਂ ਜਿਹਨਾਂ ਦੇ ਵਿੱਚ ਬੰਦੀ ਸਿਕਰੇ ਉਹਨਾਂ ਦੀ ਸਤਿਗੁਰੂ ਕਿਰਪਾ ਕਰਕੇ ਉਹਨਾਂ ਨੂੰ ਰਹਾਈ ਬਖਸ਼ਿਸ਼ ਕਰ ਤੇ ਉਹ ਆਪਣਾ ਜੀਵਨ ਜਿਹੜਾ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਗੁਰੂ ਗੁਰੂ ਜਪਦਿਆਂ ਹੋਇਆ ਆਪਣਾ ਜੀਵਨ ਉਪਜੀਤ ਕਰਦਾ ਇਹ ਤਨਕਰਨ ਬਹੁਤ ਸਾਰਾ ਅਨੁਸਾਰ ਪੰਜਾਬ ਦਾ ਖਜ਼ਾਦ ਦੀ ਨੌਜਵਾਨੀ ਦਾ ਪੰਤ ਦੀ ਨੌਜਵਾਨੇ ਦਾ ਪਿਛਲੇ ਸਮੇਂ ਵਿੱਚ ਹੋ ਰਿਹਾ ਹੈ 1975 ਤੋਂ ਤੱਕरीबन ਪੰਜਾਬ ਦੇ ਨੌਜਵਾਨਾਂ ਦਾ ਢਾਣ ਕਰਨਾ ਸਰਕਾਰਾਂ ਨੇ ਸ਼ੁਰੂ ਕੀਤਾ ਤਕਰੀਬਨ 2 ਦਹਾਕੇ 2.5 ਦਹਾਕੀਆਂ ਤੱਕ

ਉਹਨਾਂ ਨੇ ਪ੍ਰਚਾਰ ਪ੍ਰਸਾਰ ਵਾਸਤੇ ਕੋਈ ਵੀ ਨਨਾਕਰ ਜਿਸ ਦੀ ਤਾਜਾ ਅਨੁਸਾਰ ਹੈ ਕਿ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਤੁਰੇ ਬਿ ਨੋਜਵਾਗਰ ਕਹਿਣ ਕਰਕੇ ਉਹਨਾਂ ਤੇ ਝੂਠੇ ਬੀਸ ਬਣਾ ਕੇ ਉਹਨਾਂ ਨੂੰ ਡਿਬਰੂਗੜ ਅਸਾਮ ਦੇ ਜੇਹਰ ਵਿੱਚ ਭੇਜ ਕੇ ਉਹਨਾਂ ਤੇ ਐਮਐਸਾ ਬੰਦੇ ਖਤਰਨਾਕ ਐਕਟ ਲਾ ਕੇ ਪੰਜਾਬ ਤੋਂ ਸੈਂਕੜੇ ਬੇਦੂਰ ਡਿਬਰੂਗੜ ਅਸਾਮ ਦੇ ਜੇਹਰ ਵਿੱਚ ਭੇਜ ਦਿੱਤਾ ਗਿਆ ਐਮਐਸਾ ਖਤਮ ਹੋਣ ਤੋਂ ਬਾਅਦ ਫੇਰ ਦੁਬਾਰਾ ਐਨਐਸਏ ਲਾਗੂ ਕਰਕੇ ਉਹਨਾਂ ਨੌਜਵਾਨਾਂ ਜਿਨ੍ਹਾਂ ਦੀ ਐਨਐਸਏ ਕਟਮ ਹੋਣ ਤੋਂ ਬਾਅਦ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਸੀ ਪਰ ਸਰਕਾਰ ਦੀ ਪਾੜੀ ਨੀयत ਨੇ ਫੇਰ ਦੁਬਾਰਾ ਐਨਐਸਏ ਲਾ ਕੇ ਉਹਨਾਂ ਜਵਾਬ ਨੌਜਵਾਨਾਂ ਨੂੰ ਇਹ ਗੁਰੂ ਗ੍ਰੰਥੀ ਮਸਾਲੇ ਦੇ ਵਿੱਚ ਹੀ ਲੱਗਣ ਦਾ ਰੱਖਣ ਦਾ ਇੱਕ ਤਰ੍ਹਾਂ ਦੀ ਪਹਾਰਿਆ ਜੇਕਰ ਉਹਨਾਂ ਨੌਜਵਾਨਾਂ ਦੀ ਰਿਹਾਈ ਵਾਸਤੇ ਔਰ ਅੰਦਰ ਸੰਚਾਰ ਵਾਸਤੇ ਜੋ ਬਾਤ ਤੱਕ ਸ਼੍ਰੀ ਦੰਤਮਮਾ ਸਾਹਿਬ ਪਰ ਵੱਡੇ ਸਾਬੋਤ ਤੋਂ ਚਲਣਾ ਸੀ ਉਹਨਾਂ ਸੰਗਤਾਂ ਦੇ ਵਿੱਚ ਸੰਗਤਾਂ ਨੇ ਸ਼ਾਮਲ ਹੋ ਕੇ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਕੇ ਆ ਕੇ ਖਾਸੇ ਦੇ ਸਾਜਣਾ ਦੇ ਉਸਤੇ ਖੰਡੇ ਬਾਟੇ ਦੀਪਾ ਹੋਰ ਪਹੁੰਚਣਾ ਸੀ ਪਰ ਸਰਕਾਰ ਨੇ ਉਹ ਫਰਫੜੇ ਕਰਕੇ ਉਹ ਜਿਹੜਾ ਮਾਤ ਸੀ ਉਹ ਤੋਂ ਵੀ ਫੇਰ ਕਰਦਾ ਯਤਨ ਕਰਕੇ ਕਿ ਸਾਡੀ ਜਿਹੜੀ ਨਗ ਪੀਰਤਨ ਦੀ ਪਰਪਰਾ ਸੀ ਉਹਦੇ ਉੱਤੇ ਵੀ ਹਮਲਾ ਕਰਨ ਦਾ ਬਹੁਤ ਵੱਡਾ ਇਤਿਜਾਜ਼ ਕੀਤਾ ਗੁਰ ਸੰਗਤ ਦੀ ਅਜਹੂਤ ਹੈ

ਸ਼ਰਧੰਗੀ ਬੈਠਾ ਪੁਆਰੀ ਅਰਜੁਨ ਕਾਇਆ ਪਟਕੇ ਮੂਹੂਤ ਹਰਗੋਬਿੰਦ ਸੁਵਾਰੀ ਮੇਰੀ ਕੀਤੇ ਬਾਲ ਸਤਿਗੁਰੂ ਸਭਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਛੀਰਗਾਂ ਤਪਸਰ ਜੀ ਵਿਖੇ ਸਤਿਗੁਰਾਂ ਦੇ ਪਾਵਨ ਪਵਿੱਤਰ ਰਸੂਰੀ ਵਿਖੇ ਬੈਠੇ ਸਮੂਹ ਸੁਵਾਰੇ ਸਾਧ ਸੰਗਤ ਜਨੋ ਜੋ ਮੇਰੇ ਸਪੀਟਾ ਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜੋਂ ਬਰੋਸ਼ਿਸ਼ ਕੀਤੀ ਹੋਈ ਅਤੇ ਸਾਰੇ ਸੰਗਤ ਸਤਿਗੁਰਾਂ ਦੀ ਅਸੀਸ ਚੁਕਾ ਆਦੂ ਸਤਕਾ ਸਤਿਪੁਰਾ ਜੀ ਵਾਹਿਗੁਰੂ ਜੀ ਦਾ ਹਰ ਸਾਲ ਵਾਹਿਗੁਰੂ ਜੀ ਕੀ ਫਤਿਹ ਗੁਰਸਾਕਾਂ ਜੀ ਅੱਜ ਤੋਂ ਦਿਹਾੜੇ ਤੇ ਜਿਨ੍ਹਾਂ ਸਤਿਗੁਰਾਂ ਨੇ ਪਾਵਨ ਪ੍ਰਤਿਪਸਥਾਨ ਤੇ ਆ ਕੇ ਜੁੜ ਬੈਠੇ ਹੋ ਮੇਰੀ ਬੀਰ ਦੇ ਵਾਲ ਸਤਿਗੁਰੂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਆਰਧ ਦਿਨ ਛੇਰੀ ਬੀਰ ਗੁਰੂ ਸਾਹਿਬ ਜੀ ਵਿਖੇ ਜੋਤੀ ਜੋਤ ਸਮਾਇ ਸਨ ਸਤਿ ਪਾਤਸ਼ਾਹ ਜੀ ਹਰਮੰਦ ਸਾਹਿਬ ਜੀ ਵਿਖੇ ਸਤਿਗੁਰਾਂ ਦੇ ਜੋਤੀ ਜੋਤ ਦੀ ਉਸਤੀ ਅਦੋਸ਼ਵੀ ਹੋਈ ਹੈ ਔਰ ਸਮੁੱਚੀਆਂ ਸਤਿਤਾ ਸਤਿਗੁਰਾਂ ਦਾ ਜੋਤੀ ਜੋਤ ਦਿਵਾੜਾ ਬਹੁਤ ਹੀ ਸ਼ਰਧਾ ਸਹਿਤ ਸਤਿਕਾਰ ਸਹਿਤ ਮਨਾਰੇ ਨੇ ਦੂਜੇ ਗੁਰੂ ਖੁਧਾ ਦਾ ਅੱਜ ਖਾਲਸੇ ਦਾ 325 ਸਾਲ ਦਾ ਸਿਰਜਣਾ ਦਿਵਸ ਹੈ 1699 ਦੀ ਵਸਾਖੀ ਵਾਲੇ ਦਿਨ ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੱਚੇ ਪਾਤਸ਼ਾਹ ਨੇ ਪਰਕਸ਼ਰੀ ਕੇਸ ਸਰ ਸਾਹਿਬ ਸ਼੍ਰੀ ਅਨੰਤਪੁਰ ਸਾਹਿਬ ਦੇ ਪਾਵਨ ਸਥਾਨ ਤੇ ਅੱਜ ਦੇ ਦਿਨ ਖਾਸਾ ਪੰਥ ਰੂਪ ਪਰਗਟ ਕੀਤਾ ਸੀ ਸਿੱਖਾਂ ਨੂੰ ਸਪੂਰਨਤਾ ਬਖਸ਼ਿਸ਼ ਕੀਤੀ ਸਭ ਪੰਜ ਕਕਾਰ ਨੂੰ ਵਿਰਤ ਬਖਸ਼ਿਸ਼ ਕੀਤੀ ਪੁਰਾਤ ਪਵਰਿਤ ਕੀਤਾ ਸੰਸਕਾਰਾਂ ਦਾ ਸੇਵਾ ਮਰਿਆਦਾ ਰੱਖਿਸ਼ ਕੀਤੀ ਪਵਰਦ ਜਨ ਬਹੁਤੀ ਮਰਿਆਦਾ ਸੀ ਚਰੋਬਾਉਦੀ ਬ੍ਰਿਜਾਦਾ ਲੋਕ ਖੰਡੇ ਬਾੜ ਤੇ ਦੀ ਬਾਹਰ ਵਿੱਚ ਸਤਪੁਰਾਂ ਦੇ ਅੱਜ ਦੇ ਦਿਨ ਤਬਦੀਲ ਕਰਕੇ ਲਤਾੜੇ ਹੋਏ लाचार ਨਿਵਾੜੇ ਨਿਤਾੜਿਆਂ ਨੂੰ ਸਤਬਾ ਨੇ ਅਮਰਛਾ ਕੇ ਸੂਰਬੀਰਤਾ ਵਰਸ਼ਿਸ਼ ਕੀਤੀ ਪਰ ਬਚਨ ਕੀਤੇ ਸੰਸਮਾ ਰੱਖ ਕੇ ਇੱਕ ਲੜਾਉ ਚੁਣੀਆਂ ਗੋੜੋ ਬਾਜ ਤੜਾਉ ਤਬੈ ਗੋਬਿੰਦ ਸਿੰਘ ਦਾ ਨਾਮ ਕਰਾਉ। ਉਹ ਸਾਧੂ ਪ੍ਰਾਣ ਦੇ ਕੀਤਾ। ਕਰਮਾਤਾ ਦਾ ਸਿਰ ਕਿਹੜਾ ਸੀ ਉਹ ਸਵਾ ਸਵਾ ਰੱਖ ਦੇ ਨਾਲ ਲੜਿਆ। ਖੁਰਮਕੁ ਅੱਜ ਜਿਸ ਕਾਰਨ ਵਾਸਤੇ ਪਾਤਸ਼ਿਕ ਸਰਬਾਜੀ ਵੱਲੋਂ ਵਿਸ਼ਲੇ ਦੀ ਨਿਰਧਾਰਤਾ ਕਰਕੇ ਸੰਗਤਾਂ ਨੂੰ ਆਦੇਸ਼ ਜਾਰੀ ਕੀਤੇ ਗਏ ਹਨ। ਕਿ ਇਸ ਮੁਝੇ ਸੰਸਾਰ ਵਿੱਚ ਵਸਦਿਆਂ ਪੁੰਜਿਆ ਗੁਰੂ ਸਿੱਖ ਸਰਤਾ ਆਪੋ ਆਪਣੇ ਮੁਕਾ ਦੇ ਸਾਹਮਣੇ ਅਨੁਸਾਰ ਸਵੇਰ ਦੇ 9 ਵਜੇ ਗੁਰੂ ਚਰਮਾ ਵਿੱਚ ਹਾਜ਼ਰ ਹੋ ਕੇ ਮੁਕੰੰਤਰ ਮੰਤਰ ਦਾਜਾ ਕਰਕੇ ਖਾਲਸਾ ਪੰਥ ਦੀ ਚੜ੍ਹਤ ਕਰਾਵਾਸਤੇ ਉਚਰ 2.5 ਵਾਰਸੇ ਇਖਾਨ ਵਿੱਚ ਪ੍ਰਵਾਸ ਕਰਨ ਔਰ ਜੁਗ ਉਧਾਰੀਆਂ ਤੋਂ ਜੇਹਦਾ ਦੇ ਵਿੱਚ ਸਾਡੇ ਭਰਾ ਬੰਦ ਨੇ ਜੀਨਾਂ ਦੇ ਧਰਮ ਯੁੱਧ ਲੜਦਿਆਂ ਹੋਇਆ ਜਜਬਾਤਾਂ ਵਿੱਚ ਹਤਿਆਰ ਚੁੱਕੇ ਨੇ ਪਰਤੀ ਤੇ ਬੱਤੀ ਬੰਦ ਸਾਡੇ ਕੋ ਭਰਾ ਜਿਹਨਾਂ ਦੇ ਵਿੱਚ ਬੰਦ ਨੇ ਉਹਨਾਂ ਦੀ ਬੰਦ ਕਲਾਸਟੀ ਵਾਸਤੇ ਬਰਦੀ ਸੰਘਾ ਵੀ ਰਿਹਾਈ ਵਾਸਤੇ ਗੁਰੂ ਚਰਣਾ ਵਿੱਚ ਮੂਲ ਮੰਤਰ ਹੋਰ ਮੰਤਰ ਦਾ ਜਾਪ ਕਰਕੇ ਤੇ ਅਰਦਾਸ ਕਰਨ ਵਾਸਤੇ ਆਦੇਸ਼ ਕੀਤਾ ਗਿਆ ਸੀ ਔਰ ਬੇਨਤੀ ਦੇ ਮਾਲਕ ਦੇ ਪਾਵਨ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਵੀ ਆਪ ਸਰਬੱਤ ਸੰਗਤਾਂ ਜੁੜੇ ਹੋ ਮੂਲ ਮੰਤਰ ਹੋਰ ਮੰਤਰ ਦਾ ਜਾਪ ਹੋਇਆ ਬਰਨ ਸਿੰਘਾਂ ਦੀ ਵਿਹਾਰੀ ਵਾਸਤੇ ਔਰ ਖਾਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਚਰਣਾ ਵਿੱਚ ਅਰਦਾਸ ਕੀਤੀ ਗਈ ਹੈ ਸਤਪੁਰਾ ਨੇ ਆਪਣੇ ਪਾਵਨ ਪ੍ਰੀਤਰ ਉਹ ਖਵਾਕ ਬਖਸ਼ਿਸ਼ ਦਿੱਤੇ ਨੇ ਗੁਰੂ ਕੋ ਹਿੰਦੁਸਤਾਨ ਦੇ ਕਿਸੇ ਵੀ ਕਾਨੂੰਨ ਵਿੱਚ ਕਿਤੇ ਵੀ ਵਿਬਾਦ ਦਰਜ ਨਹੀਂ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਔਰ ਸਜ਼ਾਵਾਂ ਪੂਰੀਆਂ ਤੋਂ ਵੀ ਡਬਲ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੋਣ ਬੰਦੀ ਸਿੰਘ ਤੇ ਉਹਨਾਂ ਨੂੰ ਰਿਹਾਈ ਨਾ ਕੀਤਾ ਜਾਏ ਕਿ ਹਿੰਦੁਸਤਾਨ ਦੇ ਸਭ ਤੋਂ ਵੱਡੇ ਕਹਿ ਜਾਵਾਰੇ ਲੋਕਤੰਤਰ ਦੇ ਵਿੱਚ ਖਾਲਸਾ ਪੰਥ ਦੇ ਨਾਲ ਸਿੱਖ ਪੰਥ ਦੇ ਨਾਲ ਇੱਕ ਬਹੁਤ ਵੱਡੀ ਨਾਜਿਕ ਸਾਥੀ ਭਾਰਤੀ ਹਕੂਮਤ ਦੇ ਵੱਲੋਂ ਕੀਤੀ ਜਾ ਰਹੀ ਹੈ ਪਰ ਗੁਰੂ ਚਰਨਾਂ ਵਿੱਚ ਹੀ ਅਰਦਾਸ ਕੀਤੀ ਗਈ ਹੈ ਕਿ ਸਤਿਗੁਰੂ ਦੀ ਕਿਰਪਾ ਕਰਨ ਜੋ ਦੁਹਾੜਿਆਂ ਤੋਂ ਜਿਹਨਾਂ ਦੇ ਵਿੱਚ ਬਦੀ ਸਿਕਰੇ ਉਹਨਾਂ ਦੀ ਸਤਿਗੁਰੂ ਕਿਰਪਾ ਕਰਕੇ ਉਹਨਾਂ ਨੂੰ ਰਾਈ ਬਖਸ਼ਿਸ਼ ਕਰਨ ਤੇ ਉਹ ਆਪਣਾ ਜੀਵਨ ਜਿਹੜਾ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਗੁਰੂ ਗ੍ਰੰਥ ਜਪਦਿਆਂ ਹੋਇਆ ਆਪਣਾ ਜੀਵਨ ਪਤਿਤ ਕਰਨ ਦਾ ਯਤਨ ਕਰਨ ਬਹੁਤ ਸਾਰਾ ਅਨੁਸਾਰ ਪੰਜਾਬ ਦਾ ਖਜ਼ਾਦ ਦੇ ਨੌਜਵਾਨੀ ਦਾ ਪੰਥ ਦੇ ਨੌਜਵਾਨੇ ਦਾ ਪਿਛਲੇ ਸਮੇਂ ਵਿੱਚ ਹੋ ਰਿਹਾ ਹੈ 1975 ਤੋਂ ਤਕਰੀਬਨ ਪੰਜਾਬ ਦੇ ਨੌਜਵਾਨਾਂ ਦਾ ਕਟਾਨ ਕਰਨਾ ਸਰਕਾਰਾਂ ਨੇ ਸ਼ੁਰੂ ਕੀਤਾ ਤਕਰੀਬਨ 2 ਦੇ ਆਕੇ 2.5 ਲੱਖਾਂ ਤੱਕ ਸਿੱਖ ਨੌਜਵਾਨਾਂ ਦਾ ਪੰਜਾਬ ਦੇ ਵਿੱਚ ਕਤਲੇਆਨ ਕੀਤਾ ਗਿਆ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਨੌਜਵਾਨ پولیس منگو فڑ فڑ کے جھوٹے بھی شہیدافی سکھانے ہندوستان کہ پنجاب نوجوان نے وہاں کے منہ ایسا ڈانس سہم پیدا کیتا جائے کہ وہ دھرم کے پرچار پرسار واسطے کوئی بھی یتن نہ کر جس کی تاجہ مثال ہے کہ دھرم کا ਵਸਾਰ ਕਰਨ ਵਾਸਤੇ ਪੁਰੇ ਨੌਜਵਾਨਾਂ ਨੂੰ ਕੈਦ ਕਰਕੇ ਉਹਨਾਂ ਤੇ ਝੂਠੇ ਕੇਸ ਬਣਾ ਕੇ ਉਹਨਾਂ ਨੂੰ ਡਿਬਰੂਗੜh ਆਸਾਮ ਦੇ ਜੇਹਰ ਵਿੱਚ ਵੇਚ ਕੇ ਉਹਨਾਂ ਤੇ ਐਨਐਸਏ ਵਰਗੇ ਖਤਰਨਾਕ ਐਕਟ ਲਾ ਕੇ ਪੰਜਾਬ ਤੋਂ ਸੈਂਕੜੇ ਵੀਰ ਦੂਰ ਡਿਬਰੂਗੜh ਆਸਾਮ ਦੇ ਜੇਹਰ ਵਿੱਚ ਵੇਚ ਦਿੱਤਾ ਗਿਆ ਐਨਐਸਏ ਖਤਮ ਹੋਣ ਤੋਂ ਬਾਅਦ ਫੇਰ ਦੁਬਾਰਾ ਐਨਐਸਏ ਲਾਗੂ ਕਰਕੇ ਉਹਨਾਂ ਨੌਜਵਾਨਾਂ ਜਿਨ੍ਹਾਂ ਦੀ ਐਨਐਸਏ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਸੀ ਪਰ ਸਰਕਾਰ ਦੀ ਬਾੜੀ ਬੀਤ ਲੈ ਫਿਰ ਦੁਬਾਰਾ ਐਨਐਸਏ ਦਾ ਕੇ ਤੇ ਉਹਨਾਂ ਜਵਾਨ ਨੌਜਵਾਨਾਂ ਨੂੰ ਗਿਭਰੂ ਕੜੀ ਇਸ ਸਾਥ ਜੇਲ੍ਹ ਦੇ ਵਿੱਚ ਹੀ ਲੱਗਣ ਦਾ ਰੱਖਣ ਦਾ ਕਿੰਨਾ ਕੀ ਹਜ਼ਾਰਿਆ ਜੇਕਰ ਉਹਨਾਂ ਨੌਜਵਾਨਾਂ ਦੀ ਰਿਹਾਈ ਵਾਸਤੇ ਔਰ ਅਪਰਾ ਸੰਚਾਰ ਵਾਸਤੇ ਜੋ ਬਾਤ ਤੱਕ ਸ਼੍ਰੀ ਦੰਤਾਪਾ ਸਾਹਿਬ ਤਰਵੰਡੀ ਸਾਬੋ ਤੋਂ ਚਲਣਾ ਸੀ ਉਹਨਾਂ ਸੰਗਤਾਂ ਦੇ ਵਿੱਚ ਸੰਗਤਾਂ ਨੇ ਸ਼ਾਮਲ ਹੋ ਕੇ ਤੇ ਅੱਜ ਸ਼੍ਰੀ ਅਕਾਲ ਤਖਤੂ ਸਾਹਿਬ ਜੀ ਵਿਖੇ ਆ ਕੇ ਖਾਲਸੇ ਦੇ ਉਸਤੇ ਖੰਡੇ ਬਾਟੇ ਦੀਪਾਹੋਲ ਹੰਮਤ ਛਕਣਾ ਸੀ ਪਰ ਸਰਕਾਰ ਨੇ ਉਹ ਫਰਮ ਫੜੇ ਕਰਕੇ ਉਹ ਜਿਹੜਾ ਮਾਤ ਸੀ ਉਹ ਨੂੰ ਵੀ ਫੇਰ ਕਰਤਾ ਯਤਨ ਕਰਕੇ ਕਿ ਤਸਾ ਜਿਹੜੀ ਅੰਦਰ ਗੀਰਤਾਂ ਦੀ ਪਰਪਰਾ ਸੀ ਉਹਦੇ ਉੱਤੇ ਵੀ ਹਮਲਾ ਕਰਨ ਦਾ ਬਹੁਤ ਵੱਡਾ ਇਤਿਹਾਸਨ ਕੀਤਾ ਗੁਰਸੰਗਤ ਦੀ ਅਜੋ ਲੋੜ ਹੈ ਕਿ ਸਮੁੱਚਾ ਖਾਲਸਾ ਪੰਥ ਸ਼੍ਰੀ ਅਕਾਲ ਤਖਤੂ ਸਾਹਿਬ ਜੀ ਦੀ ਸ਼ਰਤ 78 71 ਹੋਵੇ جیکر خالسا پنت کتر نہیں ہوئے گا تو سارے جی کمزوری ہے یہ دن پرتی دن بدتی جائے گی اور سرکار اس طرح ہی سکھان کا کام کردیا رہتہ شری اکال تخت صاحب جی خالساتھ کی چڑھ نکل واسطے اور بندی سنگھا کی رہائی کرنے واسطے جڑے ہوئے آپ سمچیاں سنگت کا شری اکال تخت صاحب سچپنڈ شریندر صاحب جی وجہ بہت بہت سواگت کیتا جاتا ہے